ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਜਸਮੀਤ ਭਾਟੀਆ ਜੀ, ਲੈਂਡਮਾਰਕ immigration ਦੇ ਚੀਫ ਨੇ। ਹੁਣ ਜਦੋਂ Canada ਦੇ ਵਿੱਚ ਬਹੁਤ ਕੁਝ ਬਦਲ ਗਿਆ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੀ ਲੋੜ ਪੈਣੀ ਹੈ। ਪ੍ਰਾਈਵੇਟ colleges ਨੂੰ ਬਹੁਤ ਘੱਟ ਸੰਭਾਵਨਾ ਹੈ ਕਿ ਇਹ ਆਸਾਨੀ ਨਾਲ ਇਹ ਲੈਟਰ ਮਿਲੇਗੀ। ਸੋ ਹੁਣ offer letter ਸਰਕਾਰੀ ਕਾਲਜ 83 ਤੋਂ ਵੱਧ ਲੈਂਡਮਾਰਕ immigration ਡਾਇਰੈਕਟ ਜੁੜਿਆ। ਹੁਣ ਸਵਾਲ ਇਹ ਹੈ ਕਿ ਕਿਹੜੇ-ਕਿਹੜੇ ਉਹ ਸਰਕਾਰੀ ਕਾਲਜ ਨੇ Canada ਦੇ ਵਿੱਚ ਜਿਨ੍ਹਾਂ ਦੀ offer letter ਲਈ ਮਾਰਾਮਾਰੀ ਹੋਏਗੀ, ਤੇ ਜਸਮੀਤ ਜੀ offer letter ਕਿਵੇਂ ਦਿਵਾਉਣਗੇ? 5000 ਦਾ ਟਾਰਗੇਟ ਰੱਖਿਆ। ਸਾਰੀਆਂ ਗੱਲਾਂ ਜਸਮੀਤ ਜੀ ਨਾਲ ਕਰਦੇ ਹਾਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ। ਜਸਮੀਤ ਜੀ, offer letter ਦੀ ਮਾਰਾਮਾਰੀ ਹੋਣੀ ਹੈ ਹੁਣ ਸਰਕਾਰੀ ਕਾਲਜਾਂ ਦੀ। ਤੁਸੀਂ ਕਿੰਨੇ ਕੁ ਵਿਦਿਆਰਥੀਆਂ ਦੀ offer letter ਦਵਾ ਸਕੋਗੇ ਤੇ ਬਾਕੀ ਵਿਦਿਆਰਥੀ ਕੀ ਕਰਨਗੇ?
ਸੋ ਸਟੂਡੈਂਟਸ ਦੇਖੋ, ਇਸ ਟਾਈਮ ਤੇ ਫਿਊਚਰ, ਜਦੋਂ ਆਪਾਂ ਫਿਊਚਰ ਦੀ ਗੱਲ ਕਰਦੇ ਹਾਂ, Canada ਦਾ ਫਿਊਚਰ ਥੋੜਾ ਬ੍ਰਾਈਟ ਨਜ਼ਰ ਆ ਰਿਹਾ because ਸਰਕਾਰ ਕੁਝ ਚੇਂਜਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਚੇਂਜਸ ਨਾਲ ਕੀ ਕੀ ਫਾਇਦੇ ਹੋਣਗੇ ਵੀ ਮੈਂ ਦੱਸ ਦਿੰਦਾ ਕਿ ਫਿਊਚਰ ਵਿੱਚ ਜਿਹੜੇ ਬੱਚੇ ਜਾਣਗੇ, ਉਹਨਾਂ ਨੂੰ ਮਿਲੇਗੀ ਪਾਰਟ ਟਾਈਮ ਜੌਬ। ਫਿਊਚਰ ਵਿੱਚ ਜਿਹੜੇ ਬੱਚੇ ਜਾਣਗੇ, ਉਹਨਾਂ ਨੂੰ ਹਾਊਸਿੰਗ ਦਾ ਇਸ਼ੂ ਨਹੀਂ ਆਏਗਾ। ਫਿਊਚਰ ਵਿੱਚ ਜਿਹੜੇ ਜਾਣਗੇ, ਉਹਨਾਂ ਨੂੰ ਇੱਕ ਕੈਨੇਡੀਅਨ ਐਕਸਪੀਰੀਅੰਸ ਮਿਲੇਗਾ, ਉੱਥੇ ਪੜ੍ਹ ਕੇ ਉਹਨਾਂ ਨੂੰ ਇੱਕ ਬਹੁਤ ਵਧੀਆ ਐਕਸਪੀਰੀਅੰਸ ਮਿਲੇਗਾ। ਫਿਊਚਰ ਵਿੱਚ ਜਿਹੜੇ ਬੱਚੇ ਜਾਣਗੇ, ਉਹਨਾਂ ਨੂੰ ਉੱਥੇ ਪ੍ਰੋਪਰ ਸਪੋਰਟ ਮਿਲੇਗੀ colleges ਵੱਲੋਂ। ਬਟ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੈ ਜੇ ਬੱਚੇ ਇੱਕ ਰਾਈਟ ਫਰੇਮ ਆਫ ਮਾਈਂਡ ਦੇ ਨਾਲ ਜਾਣ। ਜਦੋਂ ਅਸੀਂ ਕਹਿਣ ਲੱਗ ਜਾਂਦੇ ਆ ਨਾ ਕਿ ਤੁਸੀਂ ਚਲੇ ਜਾਓ, ਉੱਥੇ ਜਾ ਕੇ ਜੋ ਮਰਜ਼ੀ ਕਰ ਲਿਓ, ਫਿਰ ਬੱਚੇ ਉੱਥੇ ਜਾ ਕੇ ਕਨਫਿਊਜ਼ ਹੋ ਜਾਂਦੇ ਆ। ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਹੁਣ ਇੱਥੇ ਪੜ੍ਹਾਂ ਕਿ ਨਾ ਪੜ੍ਹਾਂ। ਜਿਹੜਾ ਪੜ੍ਹਨ ਵਾਲਾ ਬੱਚਾ ਵੀ ਆਂਦਾ ਨਾ, ਉਹ ਵੀ ਪੜ੍ਹਾਈ ਛੱਡ ਕੇ ਕੰਮ ਕਰਨ ਲੱਗ ਜਾਂਦਾ। ਸੋ ਸਟੂਡੈਂਟਸ, ਇੱਕ ਕਲੈਰਿਟੀ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਸਟੂਡੈਂਟਸ, Canada ਨੂੰ ਬਣਾ ਦਿੱਤਾ ਗਿਆ ਸੀ ਦੁਬਈ, ਕਿ ਜਿਹੜਾ ਵੀ ਜਾ ਰਿਹਾ ਉਹ Canada ਜਾ ਰਿਹਾ, ਦੁਬਈ ਵਾਂਗੂ ਅਸੀਂ Canada ਜਾਈ ਜਾ ਰਹੇ ਹਾਂ। ਸੋ ਬਟ ਉਸ ਚੀਜ਼ ਦੀ ਹੋ ਜਾਂਦੀ ਵੈਲਿਊ ਖਤਮ, ਮੈਂ ਕਿਤੇ ਨਹੀਂ ਹੋਰ ਚੱਲਾ ਤਾਂ ਮੈਂ Canada ਚਲੇ ਹੀ ਜਾਵਾਂਗਾ। ਸੋ ਸਟੂਡੈਂਟਸ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਸਰਕਾਰ ਨੂੰ ਲੱਗਿਆ ਕਿ ਜਿਹੜੇ ਬੱਚੇ ਉੱਥੇ ਆ ਰਹੇ ਆ, ਉਹਨਾਂ ਨੂੰ ਪਹਿਲੀ ਗੱਲ ਤਾਂ ਪ੍ਰੋਪਰ ਸਪੋਰਟ ਹੀ ਨਹੀਂ ਮਿਲ ਰਹੀ, ਉਹਨਾਂ ਨੂੰ ਦੱਸਿਆ ਨਹੀਂ ਜਾ ਰਿਹਾ ਕਿ Canada ਦੇ ਰੂਲਸ ਐਂਡ ਰੈਗੂਲੇਸ਼ਨ ਕੀ ਹੈ, ਉੱਥੇ ਕ੍ਰਾਈਮ ਵੱਧ ਗਿਆ। ਸੋ ਮੈਨੂੰ ਲੱਗਦਾ ਕਿ ਕੋਈ ਵੀ ਪੇਰੈਂਟ ਆਪਣੇ ਐਸੇ ਜਗ੍ਹਾ ਨਹੀਂ ਭੇਜਣਾ ਚਾਹੇਗਾ ਜਿੱਥੇ ਕ੍ਰਾਈਮ ਵੱਧ ਹੋਏ, ਜਿੱਥੇ ਨੌਕਰੀ ਨਾ ਮਿਲੇ, ਜਿੱਥੇ ਘਰ ਨਾ ਮਿਲੇ। ਐਸੇ ਦੇਸ਼ 'ਚ ਕਿਹੜਾ ਪੇਰੈਂਟ ਆਪਣੇ ਬੱਚਿਆਂ ਨੂੰ ਭੇਜਣਾ ਚਾਹੇਗਾ? ਸੋ ਇਹ ਸਾਰੀਆਂ ਚੀਜ਼ਾਂ ਦੇਖਦਿਆਂ ਹੋਇਆਂ ਸਰਕਾਰ ਨੇ ਲਏ ਔਖੇ ਕਦਮ ਤਾਂ ਕਿ ਸਾਰਾ ਕੁਝ ਸਟ੍ਰੀਮਲਾਈਨ ਹੋ ਪਾਏ, ਕਿਉਂਕਿ Canada ਇੱਕ ਬਹੁਤ ਹੀ ਪੀਸਫੁਲ ਕੰਟਰੀ ਹੈ, ਉੱਥੇ ਕਦੀ ਕ੍ਰਾਈਮ ਹੁੰਦਾ ਹੀ ਨਹੀਂ ਸੀ। ਪੁਲਿਸ ਬਹੁਤ ਜ਼ਿਆਦਾ ਫਰੈਂਡਲੀ ਹੈ, ਕਦੀ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕਰਦੀ। ਸੋ ਇਸ ਚੀਜ਼ ਦਾ ਅਸੀਂ ਕਹੀਏ ਕਿ ਜਿਹੜੇ ਲੋਕਾਂ ਨੇ ਉਠਾਇਆ ਨਜਾਇਜ਼ ਫਾਇਦਾ। ਸੋ ਸਟੂਡੈਂਟਸ, ਇਸ ਚੀਜ਼ ਨੂੰ ਅਸੀਂ ਕਹਿ ਸਕਦੇ ਹਾਂ ਕਿ ਫਿਊਚਰ ਵਿੱਚ ਜਿਹੜੇ ਬੱਚੇ ਹੁਣ ਪੜ੍ਹਨ ਜਾਣਗੇ, ਉਹਨਾਂ ਨੂੰ ਪੂਰੀ ਸਪੋਰਟ ਮਿਲੇਗੀ ਔਰ ਪ੍ਰੋਪਰ Canada ਦਾ ਐਕਸਪੀਰੀਅੰਸ ਮਿਲੇਗਾ ਪੜ੍ਹਨ ਦਾ ਔਰ ਅੱਛੀਆਂ ਨੌਕਰੀਆਂ ਮਿਲਣਗੀਆਂ।
ਤੇ ਸਰ, ਕਿਹੜੇ ਕਾਲਜ ਨੇ ਸਰਕਾਰੀ ਜਿਨ੍ਹਾਂ ਦੀ?
ਸੋ ਸਰਕਾਰੀ ਦੇਖੋ, 83 ਕਾਲਜ ਹੈ ਸਾਡੇ ਕੋਲ, ਲੈਂਡਮਾਰਕ immigration ਕੋਲ 83 ਕਾਲਜ ਹੈ।
ਮਾਰਾਮਾਰੀ ਕਿੱਥੇ ਹੋਣੀ ਆਫਰ ਦੀ, ਮੁੱਖ ਜੇ ਕੱਢ ਲਈ ਤਾਂ ਅਸੀਂ?
ਮਾਰਾਮਾਰੀ ਮਾਸਟਰਸ 'ਚ ਮਾਰਾਮਾਰੀ ਹੋਣ ਦੀ ਦਿਖੇਗੀ ਕਿ ਮਾਸਟਰ ਪ੍ਰੋਗਰਾਮਸ 'ਚ ਬਹੁਤ ਜ਼ਿਆਦਾ offer letter ਡਿਮਾਂਡ ਤੇ ਆ ਜਾਏਗੀ, because ਉਹਦੇ 'ਚ ਸਪਾਊਸ ਅਲਾਊਡ ਕਰ ਦਿੱਤਾ ਗਿਆ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਸਟੂਡੈਂਟ ਨੂੰ ਔਖ ਹੋਏਗੀ offer letter 'ਚ ਫਿਊਚਰ 'ਚ। ਔਰ ਜਿਹੜੇ ਬੱਚੇ ਅਪਲਾਈ ਕਰਨਾ ਚਾਹੁੰਦੇ ਆ ਹੁਣ MBA, masters in management, master in data analytics, ਉਹਨਾਂ ਨੂੰ ਮੇਰੀ ਹੈ ਕਿ ਜਲਦ ਤੋਂ ਜਲਦ offer letter ਅਪਲਾਈ ਕਰੋ। ਫਿਰ ਅਸੀਂ ਗੱਲ ਕਰ ਲੈਂਦੇ ਹਾਂ ਕਿ ਸਟੂਡੈਂਟਸ ਮਾਰੋ ਮਾਰੀ ਸਰਕਾਰੀ ਕਾਲਜ ਦੇ offer letter ਤੇ ਵੀ ਹੋਏਗੀ, ਜਿਹੜੇ ਚੰਗੇ ਕੋਰਸਿਸ ਹੈ। ਹੁਣ ਬੱਚੇ ਮੰਗਣ ਲੱਗ ਗਏ, ਮੈਨੂੰ ਮਕੈਨੀਕਲ ਇੰਜੀਨੀਅਰ 'ਚ ਜਾਣਾ, ਮੈਨੂੰ ਮੋਟਰ ਪਾਵਰ ਟੈਕਨੀਸ਼ੀਅਨ 'ਚ ਜਾਣਾ। ਅੱਜ ਤੋਂ 4 ਸਾਲ ਪਹਿਲਾਂ ਵੀ ਅਸੀਂ ਇਦਾਂ ਹੀ ਬੱਚਿਆਂ ਨੂੰ ਚੰਗੇ ਚੰਗੇ ਕੋਰਸ 'ਚ ਭੇਜਦੇ ਸੀ ਔਰ ਉਹ ਬੱਚੇ 50-50 ਡਾਲਰ ਦੀ ਨੌਕਰੀ ਕਰ ਰਹੇ ਨੇ। ਸੋ ਇੱਕ ਬੱਚਿਆਂ ਦਾ ਅਸੀਂ ਕਹੀਏ ਕਿ ਮਾਈਂਡ ਸੈਟ ਹੀ ਖਰਾਬ ਕਰ ਦਿੱਤਾ ਗਿਆ ਕਿ ਤੁਸੀਂ ਪੜ੍ਹਨਾ ਨਹੀਂ ਹੈ, ਤੁਸੀਂ ਪਹੁੰਚੋ ਬਸ। ਸੋ ਪਹੁੰਚ ਕੇ ਕਰਾਂਗੇ ਕੀ? 2 ਸਾਲ ਬਾਅਦ ਮੁੜ ਕੇ ਆਵਾਂਗੇ ਇੰਡੀਆ। ਪਹੁੰਚ ਕੇ ਕਰਾਂਗੇ ਕੀ? ਉੱਥੇ ਧੱਕੇ ਖਾਵਾਂਗੇ ਲਾਇਰਸ ਦੇ ਦਫ਼ਤਰਾਂ ਦੇ, ਜਿਹੜੇ 50-50 ਹਜ਼ਾਰ ਡਾਲਰ ਮੰਗ ਰਹੇ ਆ ਸਾਡੇ ਤੋਂ। ਸੋ ਸਟੂਡੈਂਟਸ, ਇੱਕ ਸਹੀ ਮਾਰਗਦਰਸ਼ਨ ਦੀ ਲੋੜ ਸੀ। ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਠੀਕ ਹੈ, ਕੁਝ ਚੀਜ਼ਾਂ ਗਲਤ ਹੈ, ਕਿਉਂਕਿ ਜੇ ਡਿਪਲੋਮਾ ਵਾਲੇ ਬੱਚਿਆਂ ਦੇ ਵੀ ਸਪਾਊਸਸ ਨਾਲ ਜਾਣੇ ਚਾਹੀਦੇ ਸੀ ਔਰ ਕੀ ਕਹਿੰਦੇ ਆ, ਜਿਹੜੇ ਬੱਚੇ ਉੱਥੇ ਜੈਨੂਇਨਲੀ ਪੜ੍ਹ ਰਹੇ ਆ, ਉਹਨਾਂ ਤੇ ਇਫੈਕਟ ਨਹੀਂ ਆਉਣਾ ਚਾਹੀਦਾ ਸੀ। ਬਟ ਹੁਣ ਜਿਹਨੂੰ ਕਹਿੰਦੇ ਆ ਕਿ ਆਟੇ ਦੇ ਨਾਲ ਘੁਣ ਪਿਸ ਜਾਂਦਾ, ਸੋ ਇਹਦੇ ਨਾਲ ਇਹ ਚੇਂਜਸ ਵੀ ਲਿਆਂਦੇ ਗਏ। ਸੋ ਸਟੂਡੈਂਟਸ, ਇਸ ਚੀਜ਼ ਨੂੰ ਧਿਆਨ ਦਿੰਦਿਆਂ ਹੋਇਆਂ ਮੈਨੂੰ ਲੱਗਦਾ ਕਿ ਫਿਊਚਰ ਵਿੱਚ ਤੁਹਾਨੂੰ ਇੱਕ ਚੰਗੇ ਕੰਸਲਟੈਂਟ ਦੀ ਲੋੜ ਪਏਗੀ।
ਚਲੋ, 90413 90412, ਇਸ ਨੰਬਰ ਤੇ ਤੁਸੀਂ ਸੰਪਰਕ ਕਰਨਾ ਹੈ offer letter ਲੈਣ ਲਈ। ਜਸਮੀਤ ਭਾਟੀਆ ਜੀ ਅਵੇਲੇਬਲ ਨੇ। ਹੋਰ ਕਲੈਰਿਟੀ ਇਸੇ ਨੰਬਰ ਤੇ ਲਓ। WhatsApp number screen ਤੇ ਹੈ, 90410 96100। ਬਹੁਤ ਬਹੁਤ ਧੰਨਵਾਦ।
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.